ਮੋਬਾਈਲ ਐਡਿਕਸ਼ਨ ਨਾਮ ਦੀ ਕੋਈ ਚੀਜ਼ ਨਹੀਂ ਹੈ, ਇਹ ਸਾਡਾ ਵਹਿਮ ਹੈ। ਸਾਡੀ ਐਡਿਕਸ਼ਨ ਐਪਲੀਕੇਸ਼ਨਸ ਨੇ। ਤੁਹਾਡੇ ਫੋਨ ਦੇ ਵਿੱਚੋਂ ਇੰਟਰਨੈਟ ਬੰਦ ਕਰ ਦਿੱਤਾ ਜਾਵੇ, ਤੁਸੀਂ ਸਾਰਾ ਦਿਨ ਮੋਬਾਈਲ ਨੂੰ ਹੱਥ ਨਹੀਂ ਲਗਾਓਗੇ। ਕਹਿ ਸਕਦੇ ਹੋ ਮੋਬਾਈਲ ਐਡਿਕਟ ਹੋ? ਇੰਟਰਨੈਟ ਤੋਂ ਬਿਨਾ ਤੁਹਾਡੇ ਫੋਨ ਦੇ ਵਿੱਚ ਕੋਈ ਐਂਟਰਟੇਨਮੈਂਟ ਨਹੀਂ ਹੈ, ਨਾ ਤੁਹਾਡੀ ਕੋਈ ਦਿਲਚਸਪੀ ਹੈ। ਇੰਟਰਨੈਟ ਤੋਂ ਵੀ ਅੱਗੇ ਚਲੇ ਜਾਓ, ਅਗਰ ਜਿਹੜੀ ਐਪਸ ਨੂੰ ਤੁਸੀਂ ਸਾਰਾ ਦਿਨ ਸਕਰੋਲ ਕਰਦੇ ਹੋ, ਉਹਨਾਂ ਐਪਸ ਨੂੰ ਡਿਲੀਟ ਕਰ ਦਿੱਤਾ ਜਾਵੇ, ਤੁਹਾਡਾ ਨੜਿੰਨਵੇਂ ਪਰਸੈਂਟ ਜਿਹੜਾ ਇੰਟਰਸਟ ਹੈ about your mobile, you will lose it. ਮੈਂ ਹੁਣ ਤੁਹਾਡੇ ਸਾਹਮਣੇ ਖੜਾ, ਮੇਰਾ ਫੋਨ ਐਰੋਪਲੇਨ ਮੋਡ ਤੇ ਹੈ, ਮੈਨੂੰ ਕੋਈ ਐਡਿਕਸ਼ਨ ਨਹੀਂ ਹੈ ਇਹਦੀ। ਜਦੋਂ ਮੈਂ ਵਿਹਲਾ ਬੈਠੂੰਗਾ, ਸ਼ਾਇਦ ਮੈਂ ਵੀ ਆਪਣੀ ਐਪ ਖੋਲ ਲਾਂ। ਤਾਂ ਇਸ ਕਰਕੇ ਜਦੋਂ ਅਸੀਂ ਵਿਹਲੇ ਹੁੰਨੇ ਆ, ਜਦੋਂ ਸਾਡੇ ਕੋਲ ਕਰਨ ਨੂੰ ਕੋਈ ਜ਼ਿਆਦਾ ਕੰਮ ਨਹੀਂ ਹੁੰਦਾ, ਉਸ ਟਾਈਮ ਅਸੀਂ ਉਹਨਾਂ ਐਪਸ ਤੇ ਮੂਵ ਕਰ ਜਾਂਦੇ ਆ ਜਿਨ੍ਹਾਂ ਨਾਲ ਸਾਨੂੰ ਥੋੜਾ ਜਿਹਾ ਹੈਪੀਲੀ ਫੀਲ ਹੁੰਦਾ।